ਜਨੇਊ ਤੁਸੀਂ ਨੇ ਪਾਇਆ ਹੋਇਆ। ਅਕਸਰ ਲੋਕ ਡਾਈਟ ਦਾ ਜ਼ਿਕਰ ਕਰਦੇ ਨੇ, ਕਿ ਤੁਸੀਂ ਪਿਓਰ ਸ਼ੁੱਧ ਵੈਸ਼ਨੂ ਹੋ?
ਜੀ ਹਾਂਜੀ, ਮੈਂ 100% ਵੈਜੀਟੇਰੀਅਨ ਹਾਂ ਤੇ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਹਾਂ ਕਿ ਨਾਨ ਵੈਜ ਦਾ ਜਿਹੜਾ ਮਿੱਥ ਹੈ ਕਿ ਨਾਨ ਵੈਜ ਬਾਡੀ ਬਣਾਉਂਦੀ
ਮੈਂ ਉਸ ਦਾ ਜ਼ਿਕਰ ਕਰਦਾ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜਿਹੜੇ ਵੈਸ਼ਨੂ ਚੀਜ਼ਾਂ ਨੇ ਖਾਣ ਪੀਣ ਦੀਆਂ, ਸਬਜ਼ੀਆਂ ਜਾਂ ਹੋਰ ਪਨੀਰ ਵਗੈਰਾ ਵੀ, ਇਹਨਾਂ ਨਾਲ ਸਰੀਰ ਨਹੀਂ ਬਣਦੇ, ਨਾਨ ਵੈਜ ਦਾ ਖਾਣਾ ਹੀ ਪੈਂਦਾ।
ਜੀ ਨਹੀਂ, ਐਦਾਂ ਇਹ ਬਿਲਕੁਲ ਦੇਖੋ, ਨਾਨ ਵੈਜ ਦੇ ਪ੍ਰੋਟੀਨ ਵਿੱਚ ਪ੍ਰੋਟੀਨ ਸੋਰਸ ਜ਼ਿਆਦਾ ਹੁੰਦਾ ਹੈ ਵੈਜੀਟੇਰੀਅਨ ਨਾਲੋਂ, ਲੇਕਿਨ ਤੁਸੀਂ ਜੇ ਆਪਣੇ ਧਰਮ ਔਰ ਰੂਲਸ ਨੂੰ ਅਪਣਾ ਕੇ ਆਪਣੀ ਬਾਡੀ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਵੈਜੀਟੇਰੀਅਨ ਬੰਦਾ ਵੀ ਬਹੁਤ ਵਧੀਆ ਜਿਹੜੀ ਬਾਡੀ ਬਣਾ ਸਕਦਾ ਹੈ। ਸਾਡੇ ਕੋਲ ਬਹੁਤ ਵਧੀਆ ਪ੍ਰੋਟੀਨ ਦੇ ਸੋਰਸ ਨੇ। ਸੋਇਆ ਪਨੀਰ ਹੈ, ਪਨੀਰ ਹੈ, ਲੈਂਟਿਲਸ ਨੇ, ਦਾਲਾਂ ਨੇ, ਸੋਇਆ ਚੰਕਸ ਨੇ ਤੇ ਉਸ ਤੋਂ ਇਲਾਵਾ ਤੁਸੀਂ ਵੇ ਪ੍ਰੋਟੀਨ ਲੈ ਸਕਦੇ ਹੋ। ਉਹਦੇ ਨਾਲ ਵੀ ਤੁਸੀਂ ਬਾਡੀ ਨੂੰ ਬਹੁਤ ਵਧੀਆ ਬਣਾ ਸਕਦੇ।
ਮਤਲਬ ਇਹ ਕੋਈ ਜ਼ਰੂਰੀ ਨਹੀਂ ਕਿ ਨਾਨ ਵੈਜ ਖਾ ਕੇ ਹੀ ਸਰੀਰ ਬਣਦੇ ਆ।
ਨਾਨ ਵੈਜ ਖਾ ਕੇ ਬਿਲਕੁਲ ਵੀ ਇਹ ਮਿੱਥ ਹੈ ਜੀ। ਨਵੀਂ ਸਟੱਡੀਜ਼ ਨੇ ਜਿਹੜੀਆਂ ਨਵੇਂ ਲੋਕਾਂ ਨੇ।